ਇੱਕ ਹੋਰ ਜਿਹੜਾ ਅਸੀਂ ਮਿਸ਼ਨ ਬਣਾਇਆ ਹੋਇਆ, ਉਹ ਹੈ ਆਪਣੇ ਇਲਾਕੇ ਚੋਂ ਨਸ਼ਾ ਸਾਫ਼ ਕਰਨਾ। ਪਿਛਲੇ ਦਿਨੀ ਚਾਰ ਮੁੰਡੇ ਫੜੇ ਅਸੀਂ, 150 ਗ੍ਰਾਮ ਚਿੱਟਾ ਫੜਿਆ ਨੰਗਲ ਪੁਲਿਸ ਨੇ, ਉਸ ਤੋਂ ਪਹਿਲਾਂ 60 ਗ੍ਰਾਮ। 100 ਬੰਦਾ ਦੇ ਚੁੱਕੇ ਅੰਦਰ ਹੁਣ ਤੱਕ। ਤੇ ਜਿੰਨੇ ਵੀ ਲੋਕ ਜਿਹੜੇ ਮਰਜ਼ੀ ਘਰਾਂ ਦੇ ਹੋਣ, ਜਿੱਥੋਂ ਮਰਜ਼ੀ ਹੋਣ, ਜਿੰਨੇ ਮਰਜ਼ੀ ਤਾਕਤਵਰ ਹੋਣ, ਚੱਕ ਕੇ ਜਿਹੜੇ ਨੇ ਲੋਕਾਂ ਨੇ ਨਸ਼ੇ ਤੋਂ ਪੈਸਾ ਬਣਾਇਆ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲੂਗਾ ਹੀ ਚੱਲੂਗਾ, ਚਾਹੇ ਅੱਜ ਚੱਲੇ ਚਾਹੇ ਕੱਲ ਚੱਲੇ। ਅਸੀਂ ਨਸ਼ਾ ਆਪਣੇ ਇਲਾਕੇ ਚੋਂ ਸਾਫ਼ ਕਰਨਾ। ਪਹਿਲਾਂ ਕਹਿੰਦੇ ਸੀ ਸਰਕਾਰਾਂ ਹੀ ਹੈ ਨਸ਼ਾ ਵਿਕਾਉਂਦੀਆਂ, ਅੱਜ ਸਰਕਾਰ ਖੜੀ ਹੈ। ਅੱਜ ਪਿੰਡ-ਪਿੰਡ ਜਾ ਕੇ ਕਹਿੰਦੇ ਆ, ਸਹੁੰ ਖਵਾ ਰਹੇ ਆ ਤੇ ਪਿੰਡ-ਪਿੰਡ ਜਾ ਕੇ ਪੁੱਛਦੇ ਆ, ਦੱਸੋ ਕੌਣ ਨਸ਼ਾ ਵੇਚਦਾ, ਕਾਰਵਾਈ ਕਰਾਂਗੇ। ਪੁਲਿਸ ਨੂੰ ਖੁੱਲਾ ਹੱਥ ਹੈ, ਫ੍ਰੀ ਹੈਂਡ ਹੈ ਪੁਲਿਸ ਨੂੰ ਕਿ ਤੁਹਾਨੂੰ ਕਦੀ ਸਾਡੇ ਵੱਲੋਂ ਫੋਨ ਨਹੀਂ ਆਊਗਾ, ਨਾ ਮੇਰਾ ਫੋਨ ਆਊਗਾ, ਨਾ ਮੇਰੇ ਕਿਸੇ ਲੀਡਰ ਦਾ ਫੋਨ ਆਊਗਾ। ਨਸ਼ੇ ਵਾਸਤੇ ਫੋਨ ਨਹੀਂ ਕਰਾਂਗੇ ਅਸੀਂ, ਤੁਸੀਂ ਆਪਣੀ ਕਾਰਵਾਈ ਕਰੋ। ਤੇ ਨਾਲ ਇਹ ਵੀ ਕਹਿ ਦਿੱਤਾ, ਜੇ ਸਾਨੂੰ ਪਤਾ ਲੱਗ ਗਿਆ ਕਿ ਤੁਹਾਡਾ ਕੋਈ ਮੁਲਾਜ਼ਮ ਰਲਿਆ ਹੋਇਆ, ਫਿਰ ਖੈਰ ਤੁਹਾਡੀ ਨਹੀਂ। ਇੱਕ ਉਹ ਬਠਿੰਡੇ ਵੱਲ ਦੀ ਬੀਬੀ ਸੀ, ਪੁਲਿਸ 'ਚ ਫੜ ਕੇ ਅੰਦਰ ਦਿੱਤੀ, ਜ਼ਮਾਨਤ ਤੇ ਬਾਹਰ ਆ ਗਈ, ਫਿਰ ਫੜ ਕੇ ਅੰਦਰ ਦਿੱਤੀ, ਘਰ ਉਹਦਾ ਜਿਹੜਾ ਸੀਜ਼ ਕਰਤਾ। ਇੱਕ ਡੀਐਸਪੀ ਜੇਲ੍ਹਾਂ 'ਚ ਇੱਕ ਡੀਐਸਪੀ ਲੱਗਿਆ ਹੋਇਆ ਸੀ, ਰੋਜ਼ ਜੇਲ੍ਹ 'ਚ ਨਸ਼ਾ ਵੇਚਦਾ ਸੀ, ਉਹਨੂੰ ਫੜ ਕੇ ਅੰਦਰ ਦਿੱਤਾ। ਇੱਕ ਲੁਧਿਆਣੇ ਦੇ ਵਿੱਚ ਬਿਜਲੀ ਬੋਰਡ ਦਾ ਜੇਈ, ਉਹ ਨਸ਼ਾ ਵੇਚਦਾ ਸੀ, ਉਹ ਫੜ ਕੇ ਅੰਦਰ ਦਿੱਤਾ। ਕਿਸੇ ਨੂੰ ਨਹੀਂ ਬਖਸ਼ਾਂਗੇ। ਹੁਣ ਇਹ ਅਸੀਂ ਬਹੁਤ ਹੋ ਗਿਆ, ਕਿੰਨੇ ਕੁ ਪੁੱਤ ਮਰਵਾਈਏ, ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਇਸ ਕਰਕੇ ਆਪਾਂ ਧਿਆਨ ਰੱਖਣਾ। ਅਸੀਂ ਪਿੰਡ-ਪਿੰਡ ਜਾ ਕੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ, ਪੰਚਾਇਤਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤਕੜੇ ਹੋ ਜਾਓ, ਸਰਕਾਰ ਤੁਹਾਡੇ ਨਾਲ, ਪੁਲਿਸ ਤੁਹਾਡੇ ਨਾਲ, ਕੋਈ ਤੁਹਾਨੂੰ ਹੱਥ ਨਹੀਂ ਲਾਊਗਾ। ਆਓ ਆਪਾਂ ਇਸ ਕੋਹੜ ਨੂੰ ਆਪਣੇ ਇਲਾਕੇ ਚੋਂ ਖਤਮ ਕਰੀਏ, ਪੰਜਾਬ ਚੋਂ ਖਤਮ ਕਰੀਏ।